ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੀ ਭੈਣ ਅਮਨਦੀਪ ਕੌਰ ਹੈ ਜੀ, ਜਿਨ੍ਹਾਂ ਨੂੰ ਤੁਸੀਂ ਕੁਝ ਦਿਨ ਪਹਿਲਾਂ ਬਹੁਤ ਹੀ ਨਰਕ ਕੱਟਦੇ ਹੋਏ ਦੇਖਿਆ ਸੀ। ਇਹ ਜਿਹੜਾ ਸਾਰਾ ਸਿਰ ਹੈ ਜੀ, ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਕੀੜੇ ਪੈ ਗਏ ਸੀ। ਤੁਸੀਂ ਦੇਖਿਆ ਕਿਵੇਂ ਗੰਦਗੀ ਸੀਗੀ ਇਸ ਭੈਣ ਦੇ ਸਿਰ ਦੇ ਵਿੱਚ। ਔਰ ਅਸੀਂ ਤੁਹਾਨੂੰ ਕਹਾਂਗੇ ਵੀ ਆਰਾਮ ਨਾਲ ਸੰਗਤ ਨੂੰ ਦਿਖਾਇਓ। ਦੇਖੋ ਤੁਸੀਂ, ਸਾਰੇ ਦਾ ਸਾਰਾ ਜਿਹੜਾ ਸਿਰ ਆ ਉਹ ਹੁਣ ਠੀਕ ਹੋ ਚੁੱਕਿਆ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਔਰ ਇਹ ਭੈਣ ਅਮਨਦੀਪ ਕੌਰ ਜਿਹੜੀ ਦਿਮਾਗੀ ਪਰੇਸ਼ਾਨ ਆ, ਔਰ ਇਹ ਇਹਨਾਂ ਦੇ ਮਾਂ-ਬਾਪ ਨੇ ਜੀ। ਔਰ ਗਰੀਬੀ ਘਰ ਦੇ ਵਿੱਚ ਬਹੁਤ ਜ਼ਿਆਦਾ, ਇਸ ਕਰਕੇ ਇਸ ਭੈਣ ਦਾ ਨਾ ਤਾਂ ਇਲਾਜ ਕਰਾ ਸਕੇ ਕਦੇ ਤੇ ਨਾ ਹੀ ਇਹਨੂੰ ਕਦੇ ਇੰਨਾ ਨਵ੍ਹਾ ਸਕੇ, ਕਿਉਂਕਿ ਇਹ ਭੈਣ ਨਹਾਉਂਦੀ ਨਹੀਂ ਸੀਗੀ। ਜੇ ਨਹਾਉਂਦੀ ਸੀ ਤਾਂ ਸਿਰ ਦੇ ਵਿੱਚ ਪਾਣੀ ਨਹੀਂ ਪਾਉਣ ਦਿੰਦੀ ਸੀ। ਉਹਦੇ ਕਰਕੇ ਇੰਨੀ ਇੱਕ ਇੱਕ ਇੰਚ ਦੀ ਗੰਦਗੀ ਜਿਹੜੀ ਸਿਰ ਦੇ ਵਿੱਚ ਚੜ੍ਹੀ ਵੀ ਸੀਗੀ। ਉਹ ਗੰਦਗੀ ਚੜ੍ਹਨ ਦੇ ਨਾਲ ਕੀ ਹੁੰਦਾ ਜੀ, ਉਸ ਵਿੱਚ ਗੰਦਗੀ ਦੇ ਨਾਲ ਤਾਂ ਖੱਡਾਂ ਕੀੜਿਆਂ ਨੇ ਕਰ ਲਈਆਂ, ਵਿੱਚ ਗੰਦਗੀ 'ਚ ਕੀੜੇ ਪੈਦਾ ਹੋ ਕੇ ਉਹ ਸਿਰ ਦੇ ਵਿੱਚ ਵੜ ਗਏ। ਤਾਂ ਇੰਨੇ ਇੰਨੇ ਜਿਹੜੀਆਂ ਖੱਡਾਂ ਸੀਗੀਆਂ ਸਿਰ ਦੇ ਵਿੱਚ, ਬਹੁਤ ਜ਼ਿਆਦਾ ਗੰਦੀ ਬਦਬੂ ਜਿਹੜੀ ਆਉਂਦੀ ਸੀ। ਔਰ ਕਈ ਡਾਕਟਰਾਂ ਕੋਲੇ ਇਹਨਾਂ ਨੇ ਵੀ, ਜਿਹੜੇ ਉੱਥੇ ਗਏ ਡਾਕਟਰਾਂ ਕੋਲੇ, ਉਹਨਾਂ ਨੇ ਵੀ ਮਾੜਾ ਜਿਹਾ ਫਾਰਮੈਲਿਟੀ ਜਿਹੀ ਕਰਕੇ ਪੱਟੀ ਕਰਤੀ ਸੀਗੀ ਜੀ, ਕਿਉਂਕਿ ਇੰਨੀ ਡਿਟੇਲ ਦੇ ਵਿੱਚ, ਇੰਨੀ ਬਰੀਕੀ ਦੇ ਵਿੱਚ ਕੋਈ ਡਾਕਟਰ ਨਹੀਂ ਕਰ ਪਾਉਂਦਾ। ਜਦੋਂ ਸਾਡੇ ਤੱਕ ਇਹਨਾਂ ਦੀ ਜਿਹੜੀ ਸ- ਗੱਲ ਆਉਂਦੀ ਆ ਤਾਂ ਅਸੀਂ ਇਹਨਾਂ ਨੂੰ ਉਰੇ ਬੁਲਾਇਆ ਬਟਾਲੇ। ਇਹਨਾਂ ਕੋਲੇ ਐਂਬੂਲੈਂਸ ਤੱਕ ਦਾ ਵੀ ਜਿਹੜਾ ਕਿਰਾਇਆ ਨਹੀਂ ਸੀਗਾ, ਇੰਨੀ ਗਰੀਬੀ ਆ ਘਰ ਦੇ ਵਿੱਚ ਜੀ। ਔਰ ਉਸ ਤੋਂ ਬਾਅਦ ਫਿਰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਐਸੀ ਜਿਹੜੀ ਮਿਹਰ ਕੀਤੀ ਵੀ ਸਾਨੂੰ ਇੰਨੀ ਤਾਕਤ ਬਖਸ਼ੀ ਮਹਾਰਾਜ ਨੇ, ਅਸੀਂ ਇਸ ਭੈਣ ਦੀ ਸਫਾਈ ਕਰਨ ਦੇ ਵਿੱਚ ਕਾਮਯਾਬ ਹੋਏ ਸਿਰ ਦੀ। ਔਰ ਹੌਲੀ ਹੌਲੀ ਫਿਰ ਇਹਦੇ ਜ਼ਖਮ ਹੌਲੀ ਹੌਲੀ ਇਲਾਜ ਹੋਇਆ, ਡਾਕਟਰਾਂ ਨੂੰ ਦਿਖਾਇਆ, ਸਾਰਿਆਂ ਦੀ ਸਲਾਹ ਦੇ ਨਾਲ ਹਰ ਰੋਜ਼ ਅਸੀਂ ਇਹਦੀ ਵੀਡੀਓ ਦੋ ਦੋ ਬਣਾ ਕੇ ਜਿਹੜੀ ਡਾਕਟਰਾਂ ਨੂੰ ਭੇਜ ਦਿੰਦੇ ਸੀਗੇ। ਔਰ ਗੁਰੂ ਮਹਾਰਾਜ ਦੀ ਇਹੋ ਜਿਹੀ ਕਿਰਪਾ ਹੋਈ ਵੀ ਇਹ ਅੱਜ ਭੈਣ ਤੰਦਰੁਸਤ ਆ। ਅੱਜ ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ ਹੀ ਖੜ੍ਹੇ ਆ ਜੀ। ਔਰ ਇਹ ਇਹਨਾਂ ਦੇ ਪਿਤਾ ਜੀ ਨੇ ਔਰ ਇਹ ਮਾਤਾ ਜੀ ਨੇ। ਅੱਜ ਇਹਨਾਂ ਨੂੰ ਅਸੀਂ ਬਟਾਲੇ ਵਾਪਸ ਭੇਜ ਰਹੇ ਹਾਂ ਜੀ, ਕਿਉਂਕਿ ਇਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਬੜੀ ਵੱਡੀ ਘਟਨਾ ਜਿਹੜੀ ਵਾਪਰ ਚੁੱਕੀ ਆ। ਇਹ ਜਿਹੜੇ ਬਾਈ ਜੀ ਨੇ, ਇਹਨਾਂ ਦੇ ਮਾਤਾ ਜੀ ਚੜ੍ਹਾਈ ਕਰ ਗਏ ਪਿੱਛੇ, ਨਹੀਂ ਤਾਂ ਆਪਾਂ ਇਸ ਭੈਣ ਨੂੰ ਹਜੇ ਹੋਰ ਪੰਜ ਸੱਤ ਦਿਨ ਇਹਨੂੰ ਹੋਰ ਰੱਖਣਾ ਸੀ। ਉਸ ਤੋਂ ਬਾਅਦ ਇਹਦੀ ਦਿਮਾਗ ਦੀ ਦਵਾਈ ਸ਼ੁਰੂ ਕਰਕੇ ਫਿਰ ਘਰੇ ਭੇਜਣਾ ਸੀ ਵਾਪਸ। ਫਿਰ ਉਸ ਤੋਂ ਬਾਅਦ ਪਰਿਵਾਰ ਕੋਈ ਵੀ ਮੈਂਬਰ ਆ ਕੇ ਦਵਾਈ ਲੈ ਜਾਇਆ ਕਰਦੇ ਮਹੀਨੇ ਦੀ, ਦੋ ਮਹੀਨੇ ਦੀ। ਕੋਈ ਗੱਲ ਨਹੀਂ, ਇਸ ਤੋਂ ਬਾਅਦ ਆਪਾਂ ਜਦੋਂ ਇਹ ਸਾਰੀ ਜਿਹੜੀ ਪ੍ਰੋਬਲਮ ਚੋਂ ਨਿਕਲ ਜੂਗਾ ਪਰਿਵਾਰ, ਦੁਬਾਰਾ ਤੋਂ ਇਸ ਭੈਣ ਨੂੰ ਬੁਲਾ ਕੇ ਇਹਦੀ ਦਿਮਾਗ ਦੀ ਦਵਾਈ ਸ਼ੁਰੂ ਕੀਤੀ ਜਾਊ। ਦੇਖੋ ਜ਼ਖਮ ਤਾਂ ਬਿਲਕੁਲ ਠੀਕ ਆ ਹੁਣ, ਬੜੀ ਗੁਰੂ ਸਾਹਿਬ ਦੀ ਕਿਰਪਾ ਸੱਚੇ ਪਾਤਸ਼ਾਹ ਵਾਹਿਗੁਰੂ ਦੀ। ਤੇ ਤੁਸੀਂ ਦਵਾਈ ਨਾ ਬੰਦ ਕਰਿਓ, ਦਵਾਈ ਇਹਦੀ ਖਾਂਦੇ ਰਹੋ ਨਾ, ਕਿਉਂਕਿ ਜਿਹੜੀ ਡਾਕਟਰਾਂ ਨੇ ਆਪਾਂ ਨੂੰ ਜਿਵੇਂ ਦੱਸਿਆ ਉਹ ਇਹਦੀ ਹੌਲੀ ਹੌਲੀ ਜਿਹੜੀ ਅ, ਜਿਹੜੀ ਠੀਕ ਹੋਣੀ ਆ ਨਾ ਵਿੱਚੋਂ ਜੀ।
ਹਾਂਜੀ।
ਠੀਕ ਹੈ ਜੀ। ਤੁਹਾਡਾ ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਮ ਹਰਵਿੰਦਰ ਸਿੰਘ ਜੀ।
ਹਰਮੰਦਰ ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ।
ਹਰਵਿੰਦਰ ਵੀਰੇ, ਮਤਲਬ ਕੀ ਹਾਲਾਤ ਕੀ ਬਣੇ ਸੀਗੇ ਜੀ, ਇਹ ਕਿਉਂ ਇਹੋ ਜਿਹੇ, ਕੀ ਚੱਕਰ ਕੀ ਹੋਇਆ ਜੀ ਇਹ?
ਇਹ ਬਾਬਾ ਜੀ, ਇਹ ਪਹਿਲਾਂ ਵੀ ਨਾ ਦਿਮਾਗ ਦੇ ਥੋੜ੍ਹੀ ਜਿਹੀ ਨਾ ਪਰੇਸ਼ਾਨੀ ਸੀ ਤੇ ਉਹਦੇ ਕਰਕੇ ਫਿਰ ਇਹਨੂੰ ਦਵਾਈ ਦਵਾਈ ਪਹਿਲਾਂ ਦਿੰਦੇ ਰਹੇ ਆ।
ਅੱਛਾ ਜੀ। ਜੀ।
ਪਹਿਲਾਂ ਇਹ ਦਵਾਈ ਖਾਂਦੀ ਨਹੀਂ ਰਹੀ, ਦਵਾਈ ਨਹੀਂ ਖਾਣ ਕਰਕੇ ਇੱਥੋਂ ਤੱਕ ਪਹੁੰਚ ਗਈ ਹੈ।
ਅੱਛਾ ਜੀ। ਜੀ।
ਹਾਂਜੀ, ਸਿਰ ਸੁਰ ਧੋਂਦੇ ਨਹੀਂ ਰਹੇ, ਸਿਰ ਧੋਂਦੇ ਰਹੇ ਤੇ ਸਿਰ 'ਚ ਪਾਣੀ ਬਿਲਕੁਲ ਨਹੀਂ ਪਾਉਂਦੀ ਰਹੀ।
ਇਹ ਨਹਾਉਂਦੀ ਨਹੀਂ ਰਹੀ ਨਾ, ਸਿਰ ਨਹੀਂ ਸਿਰ ਨਹੀਂ ਧੋਂਦੀ ਰਹੀ ਜੀ। ਪਿੰਡਾਂ ਨੇ ਨਹਾ ਲੈਣਾ, ਸਿਰ ਨਹੀਂ ਨਹਾਉਂਦੀ ਰਹੀ ਜੀ।
ਅੱਛਾ।
ਬਿਲਕੁਲ ਨਹੀਂ ਨਹਾਉਂਦੀ ਰਹੀ ਤੇ ਗੰਦਗੀ ਨਾਲ ਇਹਦੇ ਹੋਈ।
ਹਾਂਜੀ, ਪਿੰਡੇ ਨਹਾ ਲੈਣਾ, ਫਿਰ ਜਦੋਂ ਸਿਰ 'ਚ ਪਾਉਣ ਲੱਗਣਾ ਨੇ ਭੱਜ ਜਾਣਾ, ਜਿੱਦਾਂ ਇੱਦਾਂ ਕੱਪੜੇ।
ਭੱਜ ਜਾਣਾ ਬਾਹਰ, ਗੇਟੋਂ ਬਾਹਰ ਭੱਜ ਜਾਂਦੀ ਸੀ।
ਹਾਂਜੀ ਹਾਂਜੀ, ਗੰਦਗੀ ਕਰਕੇ ਸਾਰਾ।
ਹੁਣ ਤੁਸੀਂ ਇਹ ਦੱਸਿਓ, ਤੁਹਾਡਾ ਇਲਾਜ ਸਹੀ ਹੋਇਆ?
ਹਾਂਜੀ ਹਾਂਜੀ, ਬਿਲਕੁਲ, ਬਹੁਤ ਸੋਹਣੀ ਗੱਲ।
ਹਾਂਜੀ, ਬਹੁਤ ਬਿਲਕੁਲ ਸਹੀ ਕੀਤਾ ਬਾਬੇ ਨੇ, ਨਾਨਕ ਨੇ ਬਹੁਤ ਕਿਰਪਾ ਕੀਤੀ, ਬਾਬਾ ਜੀ ਨੇ ਬਹੁਤ ਸੇਵਾ ਪਾਣੀ ਬਹੁਤ ਕੀਤਾ।
ਹਾਂਜੀ, ਬਹੁਤ ਵਧੀਆ ਜੀ। ਹਾਂਜੀ, ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਤੇ ਕਿਰਪਾ ਕਰਨ, ਕਿਰਪਾ ਕਰਨ ਸੱਚੇ ਪਾਤਸ਼ਾਹ ਜੀ, ਤੁਹਾਡੀ ਤੰਦਰੁਸਤੀ ਬਖਸ਼ਣ, ਤੁਹਾਡੇ ਤੇ ਮਿਹਰ ਕਰਨ ਸੱਚੇ ਪਾਤਸ਼ਾਹ ਜੀ।
ਹਾਂਜੀ।
ਹਾਂਜੀ।
ਤੁਹਾਡੀ ਬੱਚੀ ਦਾ ਤੁਸੀਂ ਇਲਾਜ ਕੀਤਾ, ਚਲੋ ਬਹੁਤ ਬਹੁਤ।
ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਦੇ ਨੇ ਔਰ ਤੰਦਰੁਸਤ ਹੋਵੇ ਬੱਚਾ।
ਹਾਂਜੀ
ਤੇ ਤੁਸੀਂ ਉਸ ਤੋਂ ਬਾਅਦ ਫਿਰ ਇਹਦੀ ਆਪਾਂ ਦਿਮਾਗ ਦੀ ਦਵਾਈ ਸ਼ੁਰੂ ਕਰਾਂਗੇ,
ਹਾਂਜੀ ਬਾਬਾ ਜੀ।
ਹਾਂਜੀ।
ਉਹ ਤੁਹਾਨੂੰ ਫਿਰ ਦੁਬਾਰੇ ਬੁਲਾ ਲਾਂਗੇ ਕਿਸੇ ਦਿਨ ਜਦੋਂ ਤੁਸੀਂ ਵਿਹਲੇ ਹੋਵੋਗੇ, ਹਨਾ?
ਹਾਂਜੀ ਹਾਂਜੀ
ਤੇ ਕੋਈ ਗੱਲ ਨਹੀਂ। ਤੁਸੀਂ ਕੰਮ ਕਾਰ ਕੀ ਕਰਦੇ ਹੋ?
ਹਾਂਜੀ ਬਾਬਾ ਜੀ, ਅਸੀਂ ਦਿਹਾੜੀ ਕਰਦੇ ਜੀ।
ਓਕੇ, ਦਿਹਾੜੀ ਕਰਦੇ ਨੇ ਜੀ।
ਹਾਂਜੀ
ਔਰ ਤੁਸੀਂ ਦੇਖੋ ਭੈਣ ਦੇ ਹਾਲਾਤ, ਸਾਨੂੰ ਵੀ ਬੜੀ ਖੁਸ਼ੀ ਹੋ ਰਹੀ ਹੈ ਅੱਜ ਇਸ ਭੈਣ ਦੇ ਨਾਲ ਖੜ ਕੇ, ਔਰ ਭੈਣ ਦੇ ਉਸ ਦਿਨ ਦੇ ਕੀ ਹਾਲਾਤ ਸੀਗੇ। ਅਸੀਂ ਚਾਰ ਜਣਿਆਂ ਨੇ ਤਾਂ ਫੜ ਕੇ ਰੱਖਿਆ, ਮਤਲਬ ਇਹ ਭੈਣ ਕਟਾਉਂਦੀ ਨਹੀਂ ਸੀਗੀ ਜੀ ਉਹ ਚੀਜ਼ਾਂ, ਹਨਾ, ਕਿਉਂਕਿ ਪਹਿਲਾਂ ਡਾਕਟਰਾਂ ਨੇ ਵਾਲ ਕੱਟੇ ਹੋਏ ਸੀਗੇ। ਫਿਰ ਹੌਲੀ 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 ਬੜੇ ਪਿਆਰ ਨਾਲ, ਮੈਨੂੰ ਲੱਗਦਾ ਦੋ ਘੰਟੇ ਲਾ ਕੇ ਸਿਰ ਦੀ ਸਫਾਈ ਹੋਈ ਹੌਲੀ ਹੌਲੀ, ਵੀ ਕਿਤੇ ਕੈਂਚੀ ਨਾ ਵੱਜੇ। ਫਿਰ ਉਸ ਤੋਂ ਬਾਅਦ ਜਿਹੜਾ ਇਹ ਜਿਹੜਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹਦਾ ਇਲਾਜ ਬੱਚੀ ਦਾ ਸ਼ੁਰੂ ਹੋਇਆ। ਅੱਜ ਤੰਦਰੁਸਤ, ਅੱਜ ਮੈਨੂੰ ਲੱਗਦਾ ਪੰਦਰਾਂ ਕੁ ਦਿਨ ਹੋ ਗਏ ਹੋਣੇ ਤੁਹਾਨੂੰ ਆਏ ਨੂੰ।
ਹਾਂਜੀ, ਪੰਦਰਾਂ ਦਿਨ ਹੋ ਗਏ।
ਹਾਂਜੀ, ਹੋ ਗਏ ਜੀ, ਹਾਂਜੀ ਹੋ ਗਏ।
ਹਾਂਜੀ।
ਠੀਕ ਹੈ ਜੀ। ਭੈਣੇ, ਕੋਈ ਕਿਸੇ ਕਿਸਮ ਦੀ ਸਮੱਸਿਆ ਆਈ ਹੋਵੇ ਜੀ?
ਨਹੀਂ ਬਾਬਾ ਜੀ, ਹਾਂਜੀ, ਕਿਸੇ ਗੱਲ ਦੀ
ਬਹੁਤ ਬਾਬਾ ਨਾਨਕ ਬਹੁਤ ਕਿਰਪਾ ਤੁਹਾਡੇ, ਮਾਲਕ ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀ ਦੇਵੇ, ਹੋਰ ਤੁਹਾਡੀਆਂ ਚੜ੍ਹਦੀਆਂ ਕਲਾ।
ਚਲੋ ਬਹੁਤ ਬਹੁਤ ਸ਼ੁਕਰਾਨਾ ਜੀ। ਠੀਕ ਆ ਭੈਣੇ, ਹੁਣ ਤੁਸੀਂ ਨਹਾਉਣਾ, ਠੀਕ ਆ? ਹੁਣ ਇਦਾਂ ਨਹੀਂ ਕਰਨਾ, ਚੰਗਾ? ਨਾ ਨਹਾਉਣਾ ਹਰ ਰੋਜ਼, ਚੰਗਾ ਵੀ ਭੈਣੇ? ਇਹ ਭੈਣ ਪੜ੍ਹੀ ਤਾਂ ਨਹੀਂ ਹੋਈ ਅੱਗੇ ਦਿਮਾਗੀ?
ਨਹੀਂ ਪੜੀ, ਮਾੜਾ ਮਾੜਾ ਪੜੀ, ਦੋ ਚਾਰ ਪੰਜ ਬੰਦਾ ਜਾਂਦਾ।
ਠੀਕ ਹੈ ਜੀ, ਠੀਕ ਹੈ। ਭੈਣੇ, ਇੱਧਰ ਦੇਖਿਓ ਮੇਰੇ ਕਿੰਨੀ, ਤੁਸੀਂ ਠੀਕ ਹੋ? ਬੋਲ ਕੇ ਦੱਸੋ।
ਕਿਆ ਬਾਬਾ ਜੀ ਠੀਕ ਆ?
ਠੀਕ ਆ।
ਕਿਆ ਬਾਬਾ ਜੀ ਠੀਕ ਆ?
ਅੱਛਾ ਭੈਣੇ, ਇੱਕ ਇੱਧਰ ਦੇਖਿਓ ਮੇਰੇ ਕਿੰਨੀ, ਬੋਲੋ ਵਾਹਿਗੁਰੂ।
ਵਾਹਿਗੁਰੂ ਕਰ
ਵਾਹਿਗੁਰੂ।
ਇੱਧਰ ਦੇਖੋ ਮੇਰੇ ਕਿੰਨੀ, ਦੇਖੋ, ਬੋਲੋ ਵਾਹਿਗੁਰੂ ਜੀ ਕਾ ਖਾਲਸਾ,
ਉਧਰ।
ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਤੁਸੀਂ ਸਾਰੀਆਂ ਸੰਗਤਾਂ ਨੂੰ ਦੱਸ ਦਿਓ ਵੀ ਮੈਂ ਹੁਣ ਠੀਕ ਹਾਂ, ਬੋਲ ਕੇ ਦੱਸ ਦਿਓ।
ਦੱਸ ਦਿਓ।
ਠੀਕ ਆ।
ਇੱਧਰ ਕਰਿਓ ਮੇਰੇ ਕਿੰਨੀ, ਤੁਸੀਂ ਹੁਣ ਤੁਹਾਡੇ ਸਿਰ 'ਚ ਦਰਦ ਤਾਂ ਨਹੀਂ ਹੁੰਦਾ? ਬੋਲ ਕੇ ਦੱਸ ਦਿਓ।
ਦੱਸ ਦਿਓ ਕਿ ਨਹੀਂ ਹੁੰਦੀ ਬਾਬਾ ਜੀ?
ਨਹੀਂ ਹੁੰਦੀ।
ਅੱਛਾ, ਉਦੋਂ ਭੈਣੇ ਜਦੋਂ ਤੁਸੀਂ ਆਏ ਸੀਗੇ, ਉਦੋਂ ਤੁਹਾਨੂੰ ਦਰਦ ਮਹਿਸੂਸ ਨਹੀਂ ਹੁੰਦਾ ਸੀ ਜਦੋਂ ਸਿਰ ਦੇ ਵਿੱਚ ਕੀੜੇ ਪੈ ਗਏ ਸੀਗੇ? ਹਾਂਜੀ,
ਊਹੂੰ।
ਦਰਦ ਹੁੰਦੀ ਸੀ?
ਉਦੋਂ ਵੀ ਨਹੀਂ ਹੁੰਦੀ ਸੀ। ਦੇਖੋ ਮਹਾਰਾਜ ਦੇ ਰੰਗ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਕਿੰਨੀ ਤਾਕਤ ਦਿੱਤੀ ਇਸ ਭੈਣ ਨੂੰ। ਔਰ ਇੱਕ ਵਾਰੀ ਫੇਰ ਦੁਬਾਰਾ ਤੋਂ ਆਪਾਂ ਸਿਰ ਦਿਖਾਉਂਦੇ ਹਾਂ ਭੈਣ ਦਾ। ਆ ਦੇਖੋ ਤੁਸੀਂ, ਥੋੜ੍ਹੇ ਜਿਹੇ ਟੱਕ ਜੇ ਤਾਂ ਰਹਿ ਗਏ ਜੀ, ਕਿਉਂਕਿ ਕੀੜੇ ਬਹੁਤ ਜ਼ਿਆਦਾ ਸੀ। ਭੈਣੇ ਤੈਨੂੰ ਕਰਿਓ, ਕੀੜੇ ਬਹੁਤ ਜ਼ਿਆਦਾ ਸੀਗੇ, ਪਰ ਹੁਣ ਦੇ ਹਾਲਾਤ ਤੁਹਾਡੇ ਸਾਹਮਣੇ ਨੇ। ਸੱਚੇ ਪਾਤਸ਼ਾਹ ਵਾਹਿਗੁਰੂ ਦੀ ਇਹੋ ਜਿਹੀ ਕਿਰਪਾ ਹੋਈ। ਔਰ ਅਸੀਂ ਇਸ ਵਕਤ ਲਚਕਾਣੀ ਪਿੰਡ ਦੇ ਵਿੱਚ ਹਾਂ ਜੀ। ਅਸੀਂ ਧੰਨਵਾਦੀ ਹਾਂ ਉਹਨਾਂ ਸੰਗਤਾਂ ਦੇ ਜਿਹੜੇ ਤੁਸੀਂ ਸਾਡੇ ਨਾਲ ਸਪੋਰਟ ਕਰਦੇ ਹੋ ਔਰ ਇਸ ਘਰ ਨੂੰ ਇੰਨਾ ਕੁ ਜਿਹੜਾ ਪਿਆਰ ਕਰਦੇ ਹੋ ਤੁਸੀਂ। ਤੁਹਾਡੀਆਂ ਜਿਹੜੀਆਂ ਕੀਤੀਆਂ ਵੀ ਉਹ ਦੁਆਵਾਂ ਨੇ ਨਾ ਜੀ, ਉਹ ਇੱਥੇ ਆ ਕੇ ਕੰਮ ਕਰਦੀਆਂ ਨੇ। ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਇੱਕ ਸੌ ਤੀਹ ਮੈਂਬਰਾਂ ਦੇ ਇਹ ਕਰੀਬ ਪਰਿਵਾਰ ਆਪਣਾ ਪਹੁੰਚ ਚੁੱਕਿਆ। ਔਰ ਹੋਰ ਤੁਹਾਡੇ ਆਲੇ ਦੁਆਲੇ ਜੇ ਐਸੀ ਕੋਈ ਭੈਣ ਹੈ ਜਿਹਨੂੰ ਇੰਨੀ ਲੋੜ ਹੈ, ਉਹਦੀ ਤੁਸੀਂ ਸਾਨੂੰ ਜ਼ਰੂਰ ਵੀਡੀਓ ਬਣਾ ਕੇ ਭੇਜੋ। ਅਸੀਂ ਉਹਨਾਂ ਨੂੰ ਸਮੇਂ-ਸਮੇਂ ਤੇ ਇੱਥੇ ਬੁਲਾ ਕੇ ਔਰ ਉਹਨਾਂ ਦਾ ਇਲਾਜ ਕਰਨ ਦੀ ਕੋਸ਼ਿਸ਼ ਕਰਾਂਗੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨਗੇ। ਇੱਕ ਆਪਾਂ ਨੇ ਘਰ ਜਿਹੜਾ ਬਣਾਇਆ ਸੀਗਾ ਜੀ, ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਲੋਟ ਪਿੰਡ, ਇੱਕ ਪੰਜ ਧੀਆਂ ਦਾ ਘਰ ਬਣਾਇਆ ਗਿਆ ਸੀ, ਉਹ ਲੈਂਟਰ ਪੈ ਕੇ ਤਿਆਰ ਹੋ ਗਿਆ। ਅਸੀਂ ਇੱਕ ਦੋ ਦਿਨ ਤੱਕ ਵੀਡੀਓ ਪਾਵਾਂਗੇ। ਔਰ ਜਿਹੜੇ ਭੈਣ ਭਰਾਵਾਂ ਨੇ ਸਪੋਰਟ ਕੀਤੀ ਹੈ, ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ। ਤੁਸੀਂ ਇੰਨੀ ਸਪੋਰਟ ਕੀਤੀ ਸਾਨੂੰ, ਅਸੀਂ ਤੁਹਾਡੇ ਮਤਲਬ ਅਸੀਂ ਤੁਹਾਡਾ ਕਰਜ਼ ਨਹੀਂ ਉਤਾਰ ਸਕਦੇ। ਤੁਸੀਂ ਸਾਨੂੰ ਔਕਾਤ ਤੋਂ ਵੱਧ ਸਾਡੇ ਤੇ ਵਿਸ਼ਵਾਸ ਕੀਤਾ।
ਅਸੀਂ ਤੁਹਾਡਾ ਕਦੇ ਵਿਸ਼ਵਾਸ ਵੀ ਨਹੀਂ ਤੋੜਾਂਗੇ, ਇਹ ਵੀ ਗੱਲ ਕਲੀਅਰ ਆ। ਇਹ ਕਦੇ ਵੀ ਇਹ ਮਤਲਬ ਮਹਾਰਾਜ ਦੀ ਇਹੋ ਜਿਹੀ ਕਿਰਪਾ ਹੋ ਗਈ ਇਸ ਘਰ ਤੇ। ਔਰ ਅੱਗੇ ਹੁਣ ਤਾਂ ਚਲੋ ਸਾਰੇ ਇਸ਼ਨਾਨ ਕਰ ਰਹੇ ਨੇ, ਕੋਈ ਸਫਾਈਆਂ ਕਰ ਰਹੇ ਨੇ, ਕਿਉਂਕਿ ਮੀਂਹ ਪੈ ਕੇ ਹਟਿਆ, ਔਰ ਉਸ ਤੋਂ ਬਾਅਦ ਫਿਰ ਪ੍ਰਸ਼ਾਦਾ ਛਕਣਗੇ। ਔਰ ਤੁਹਾਨੂੰ ਵੀ ਸਾਰੀਆਂ ਸੰਗਤਾਂ ਨੂੰ ਬੜੀ ਖੁਸ਼ੀ ਹੋਊਗੀ ਭੈਣ ਕਿੰਨੀ ਦੇਖਦੇ ਹੋਏ, ਕਿਉਂਕਿ ਇਸ ਭੈਣ ਲਈ ਨਾ ਜੀ ਬੜੀਆਂ ਭੈਣਾਂ ਨੇ ਜਿਹੜੀ ਇਹਦੇ ਲਈ ਦੁਆਵਾਂ ਕੀਤੀਆਂ, ਇਹਦੀ ਵੀਡੀਓ ਭੈਣਾਂ ਨੇ ਬਹੁਤ ਵਾਇਰਲ ਕੀਤੀ ਇੰਸਟਾਗ੍ਰਾਮ ਦੇ ਉੱਪਰ, ਤੀਹ ਬੱਤੀ ਲੱਖ ਸੰਗਤਾਂ ਨੇ ਦੇਖੀ। ਔਰ ਇਹਦੇ ਸਿਰ ਵੱਲ ਦੇਖ ਕੇ ਨਾ ਜੀ ਸੰਗਤਾਂ ਨੂੰ ਇਸ ਟਾਈਮ ਬੜੀ ਖੁਸ਼ੀ ਹੁੰਦੀ ਹੋਊਗੀ ਤੇ ਦੁਆਵਾਂ ਵੀ ਸੰਗਤ ਕਰਦੀ ਹੋਊ ਵੀ ਭਾਈ ਜਿਹੜੀ ਇਹ ਮਿਹਨਤ ਰੰਗ ਲੈ ਕੇ ਆਈ ਆ। ਧੰਨਵਾਦ ਜੀ, ਹੱਸਦੇ ਵਸਦੇ ਰਹੋ। ਅੱਜ ਵੀ ਅਸੀਂ ਦੁਪਹਿਰ ਤੋਂ ਬਾਅਦ ਇੱਕ ਦੋ ਮਰੀਜ਼ਾਂ ਨੂੰ ਹੋਰ ਲੈਣ ਜਾਣਾ। ਕੱਲ੍ਹ ਵੀ ਅਸੀਂ ਲੁਧਿਆਣੇ ਤੋਂ ਇੱਕ ਵੀਰ ਲੈ ਕੇ ਆਏ ਹਾਂ, ਬਹੁਤ ਹੀ ਤਰਸਯੋਗ ਹਾਲਾਤਾਂ 'ਚ, ਜਿੱਥੇ ਆਪਾਂ ਉਹ ਮੋਗੇ ਵਾਲੇ ਪਾਸੇ ਨੂੰ ਮੁੜਦੇ ਹਾਂ, ਕਿਹੜੇ ਚੌਂਕ ਨੇ ਜੀ ਉਹ ਗਿੱਲਾਂ ਨਹਿਰ, ਸ਼ਾਇਦ ਗਿੱਲ ਚੌਂਕ ਆ ਲੁਧਿਆਣੇ ਦੇ ਵਿੱਚ। ਉੱਥੇ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਇੱਕ ਵੀਰ, ਪੰਜਾਬੀ ਵੀਰ ਸਾਡਾ, ਉਹ ਅਲਮੀਨੀਅਮ ਦਾ ਲੱਕੜ ਦਾ ਕੰਮ ਜਾਣਦਾ ਸੀ। ਐਕਸੀਡੈਂਟ ਹੋਣ ਕਰਕੇ ਉਹਦੀ ਰੀੜ੍ਹ ਦੀ ਹੱਡੀ ਦੇ ਵਿੱਚੋਂ ਨਾੜਾਂ ਟੁੱਟ ਚੁੱਕੀਆਂ ਨੇ ਔਰ ਉਹ ਰੋਡ ਤੇ ਨਰਕ ਭਰੀ ਜ਼ਿੰਦਗੀ ਕੱਟ ਰਿਹਾ ਸੀ, ਵਿੱਚੇ ਗੰਦਗੀ ਵਿੱਚੇ। ਤੁਸੀਂ ਦੇਖਿਓ, ਅਸੀਂ ਵੀਡੀਓ ਵੀ ਸ਼ੇਅਰ ਕਰਾਂਗੇ ਕੈਸੇ ਹਾਲਾਤ ਉਸ ਵੀਰ ਦੇ ਬਣ ਗਏ ਸੀ। ਉਹ ਵੀ ਵੀਰ ਸਾਡੇ ਕੋਲੇ ਆ, ਅਸੀਂ ਉਹ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਬੇਨਤੀਆਂ ਕੀਤੀਆਂ ਨੇ, ਤੁਸੀਂ ਉਸ ਵੀਡੀਓ ਨੂੰ ਸੁਣਿਓ। ਅਸੀਂ ਚਾਹੁੰਦੇ ਹਾਂ ਵੀ ਕੋਈ ਡਾਕਟਰਾਂ ਤੱਕ ਵੀ ਉਹ ਵੀਡੀਓ ਪਹੁੰਚੇ, ਵੀ ਕੋਈ ਨਾ ਕੋਈ ਸਾਨੂੰ ਰਸਤਾ ਖੁੱਲ੍ਹੇ ਜਿਹਦੇ ਨਾਲ ਅਸੀਂ ਉਸ ਵੀਰ ਨੂੰ ਖੜ੍ਹੇ ਕਰ ਸਕੀਏ, ਪੈਰਾਂ 'ਤੇ ਖੜ੍ਹੇ ਕਰਕੇ ਉਹਨੂੰ ਉਹਦੇ ਕੰਮ ਦੇ ਕਾਬਲ ਜਿਹੜਾ ਬਣਾ ਸਕੀਏ ਜੀ। ਧੰਨਵਾਦ, ਹੱਸਦੇ ਵਸਦੇ ਰਹੋ, ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਇਹ ਆਸ਼ਰਮ ਹੈ ਜੀ। ਆਉਂਦੇ ਜਾਂਦੇ ਜ਼ਰੂਰ ਤੁਸੀਂ ਇਹਨਾਂ ਰੂਹਾਂ ਦੇ ਨਾਲ ਪੰਜ ਚਾਰ ਮਿੰਟ ਜ਼ਰੂਰ ਜਿਹੜਾ ਵਿਚਾਰ ਸਾਂਝੇ ਕਰਕੇ ਜਾਇਆ ਕਰੋ, ਪਟਿਆਲੇ ਜ਼ਿਲ੍ਹੇ ਦੇ ਵਿੱਚ ਲਚਕਾਣੀ ਪਿੰਡ ਦੇ ਵਿੱਚ ਜੀ। ਧੰਨਵਾਦ ਜੀ। ਸਾਡੀ ਵੈਬਸਾਈਟ ਵੀ ਹੈਗੀ ਆ ਡਬਲਯੂ ਡਬਲਯੂ ਡੋਟ ਆਪਣਾ ਫਰਜ਼ ਸੁਸਾਇਟੀ ਜਿਹੜੀ ਡੋਟ ਓ ਆਰ ਜੀ ਦੇ ਨਾਮ ਤੇ, ਔਰ ਫੇਸਬੁੱਕ ਵੀ ਹੈਗਾ ਜੀ Pal Kharoud ਦੇ ਨਾਮ ਤੇ, YouTube ਵੀ ਹੈਗਾ, ਇੰਸਟਾਗ੍ਰਾਮ ਵੀ ਹੈਗਾ, ਔਰ ਸਾਡੀ ਸਨੈਪਚੈਟ ਤੇ ਤੁਸੀਂ ਜ਼ਰੂਰ ਜੁੜੋ। ਤੁਸੀਂ ਡੇਲੀ ਦੀ ਜਿਹੜੀ ਰੂਟੀਨ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਵੀ ਸੰਸਥਾ ਦੇ ਵਿੱਚ ਕੀ ਹੋ ਰਿਹਾ, ਕੌਣ ਆਏ, ਕੀ ਗੱਲ ਆ, ਉਹ ਸਾਰਾ ਸਨੈਪਚੈਟ ਤੇ ਅਸੀਂ ਸਾਂਝਾ ਕਰਦੇ ਹਾਂ ਜੀ। ਤੁਸੀਂ Pal Kharoud ਦੇ ਨਾਮ ਤੇ ਸਨੈਪਚੈਟ ਸਰਚ ਕਰਕੇ ਆਓ ਉਹਦੇ ਤੇ। ਉਹਦੇ ਤੇ ਅਸੀਂ ਹਰ ਰੋਜ਼ ਦੀ ਜਿਹੜੀ ਜੋ ਵੀ ਉਰੇ ਐਕਟੀਵਿਟੀ ਆ, ਕੋਈ ਖੁਸ਼ੀ ਆ, ਗਮੀ ਆ, ਉਹ ਸਾਰਾ ਕੁਝ ਸਾਂਝਾ ਕਰਨਾ ਸ਼ੁਰੂ ਕਰਤਾ ਜੀ। ਜਿਵੇਂ ਜਿਵੇਂ ਤੁਸੀਂ ਉਹਦੇ ਤੇ ਦੇਖਣਾ ਸ਼ੁਰੂ ਕਰਾਂਗੇ, ਅਸੀਂ ਹੋਰ ਜਿਹੜੀਆਂ ਇੱਥੇ ਦੀਆਂ ਚੀਜ਼ਾਂ ਨੇ ਜੋ ਜੋ ਅਸੀਂ ਵੀਡੀਓ ਦੇ ਵਿੱਚ ਵੀ ਦਿਖਾ ਨਹੀਂ ਪਾਉਂਦੇ, ਉਹਨਾਂ ਨੂੰ ਫਿਰ ਸਨੈਪਚੈਟ ਦੇ ਉੱਪਰ ਦਿਖਾਉਣਾ ਸ਼ੁਰੂ ਕੀਤਾ ਵੀ ਜਿਵੇਂ ਜਿਵੇਂ ਸੰਗਤ ਜਿਹੜੀ ਉੱਥੇ ਸਾਨੂੰ ਮੈਸੇਜ ਕਰਨਗੇ, ਤੁਸੀਂ ਭੈਣ ਭਰਾ ਵੀ ਅਸੀਂ ਦੇਖਣਾ ਚਾਹੁੰਦੇ ਇਸ ਘਰ ਨੂੰ, ਅਸੀਂ ਤਾਂ ਹੀ ਦਿਖਾ ਪਾਵਾਂਗੇ। ਧੰਨਵਾਦ ਜੀ ਤੁਹਾਡਾ, ਹੱਸਦੇ ਵਸਦੇ ਰਹੋ, ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਔਰ ਵੈਬਸਾਈਟ ਦੇ ਉੱਪਰ ਬਹੁਤ ਵੱਡੇ ਪੱਧਰ ਤੇ ਕੰਮ ਹੋ ਰਿਹਾ, ਤੁਹਾਨੂੰ ਬੜੀ ਖੁਸ਼ਖਬਰੀ ਦਿੱਤੀ ਜਾਊਗੀ ਜੀ। ਜਿਹੜੇ ਕੁਝ ਕੁ ਚੰਗੀਆਂ ਰੂਹਾਂ ਸਾਡੇ ਨਾਲ ਜੁੜੀਆਂ ਨੇ, ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ ਆ, ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਇਹੋ ਜਿਹੀ ਕਿਰਪਾ ਹੋਣੀ ਆ। ਜਿਹੜੇ ਵੀਰ ਲਾਪਤਾ ਹੋਏ ਵੇ ਨੇ, ਉਹਨਾਂ ਲਈ ਕੁਝ ਵੱਡਾ ਜਿਹੜਾ ਕੀਤਾ ਜਾ ਰਿਹਾ, ਬੜੀ ਜਲਦੀ ਅਸੀਂ ਤੁਹਾਡੇ ਸਾਹਮਣੇ ਸਾਂਝਾ ਕਰਾਂਗੇ, ਬਹੁਤ ਜਲਦੀ ਗੁਰੂ ਮਹਾਰਾਜ ਕਿਰਪਾ ਕਰਨਗੇ। ਧੰਨਵਾਦ ਜੀ, ਹੱਸਦੇ ਵਸਦੇ ਰਹੋ। ਠੀਕ ਆ ਭੈਣੇ, ਠੀਕ ਆ ਭੈਣੇ, ਹੱਸਦੇ ਵਸਦੇ ਰਹੋ, ਪਰਮਾਤਮਾ ਤੈਨੂੰ ਚੜ੍ਹਦੀ ਕਲਾ 'ਚ ਰੱਖੇ। ਭੈਣ ਦੀ ਉਮਰ ਕਿੰਨੀ ਆ ਜੀ? ਹੋ ਵੀਹ ਸਾਲ?
ਹਾਂਜੀ ਬਾਬਾ ਜੀ।
ਠੀਕ ਹੈ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।